ਹਾਂ ਜੀ ਆਪਣਾ ਨਾਮ ਦੱਸੋ ਮੈਂ ਅਰਵਿੰਦ ਸ਼ਰਮਾ ਕੌਂਸਲ ਵਾਰਡ ਨੰਬਰ 82 ਪ੍ਰਾਣੀ ਅੱਜ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਔਰ ਹਿੰਦੂ ਸੰਗਠਨਾਂ ਦੇ ਲੋਕ ਇੱਥੇ ਰਾਹੁਲ ਗਾਂਧੀ ਦਾ ਪੁਤਲਾ ਫੂਕਣ ਵਾਸਤੇ ਇਕੱਠੇ ਹੋਏ ਆਂ ਕਿਉਂਕਿ ਰਾਹੁਲ ਗਾਂਧੀ ਨੇ ਕੱਲ ਸੰਸਦ ਦੇ ਵਿੱਚ ਇਹ ਕਿਹਾ ਆ ਕਿ ਜਿਹੜੇ ਹਿੰਦੂ ਹਿੰਸਕ ਨੇ ਜਿਹੜੀ ਹਿੰਦੂ ਆ ਹਿੰਸਕ ਨੇ ਜਿਹਦਾ ਅਸੀਂ ਵਿਰੋਧ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਆਂ ਅਸੀਂ ਰਾਹੁਲ ਗਾਂਧੀ ਨੂੰ ਇਹ ਕਹਿ ਦੇਣਾ ਚਾਹੁੰਦੇ ਆ ਜੇ ਹਿੰਦੂ ਜੇ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਨਾ ਵਾਦੀ ਜੇ ਹਿੰਦੂ ਹਿੰਸਕ ਹੁੰਦਾ ਤੇ ਇਸ ਦੇਸ਼ ਦੇ ਵਿੱਚ ਮੁਸਲਮਾਨ ਨਹੀਂ ਹੁੰਦੇ ਹਿੰਦੂ ਇੱਕ ਸ਼ਾਂਤੀਪ੍ਰੀਏ ਲੋਕ ਆ ਔਰ ਹਿੰਦੂਏ ਸੋਚ ਔਰ ਹਿੰਦੂਆਂ ਦੀਏ ਸੋਚ ਆ ਜੀਓ ਔਰ ਜੀਨੇ ਦੋ ਜੇ ਉਹਨਾਂ ਨੂੰ ਕੋਈ ਛੇੜੇਗਾ ਫਿਰ ਹਿੰਦੂ ਜ਼ਰੂਰ ਹਿੰਸਾ ਕਰਿਆ ਜੇ ਉਹਨਾਂ ਨੂੰ ਕੋਈ ਤੰਗ ਕਰੇਗਾ ਫਿਰ ਹਿੰਦੂ ਜ਼ਰੂਰ ਹਿੰਸਾ ਕਰਿਆ ਹਿੰਦੂ ਚਾਹੁੰਦਾ ਆ ਕਿ ਦੇਸ਼ ਦੇ ਵਿੱਚ ਸ਼ਾਂਤੀ ਰਹੇ ਦੇਸ਼ ਤਰੱਕੀ ਕਰੇ ਇਸੇ ਕਰਕੇ ਤੀਸਰੀ ਵਾਰ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਇਆ ਔਰ ਕਾਂਗਰਸ ਅੱਜ ਹਤਾਸ਼ ਆ ਉਹਨਾਂ ਨੇਰ ਆ ਰਿਹਾ ਕਿ ਅਸੀਂ 10 ਸਾਲ ਬਾਅਦ ਵੀ 99 ਸੀਟਾਂ ਲੈ ਕੇ ਵੀ ਫਿਰ ਅਸੀਂ ਆਪਣੀ ਸਰਕਾਰ ਨਹੀਂ ਬਣਾ पाए ਔਰ ਉਹਨਾਂ ਨੂੰ ਵਿਸ਼ਵਾਸ ਉਹਨਾਂ ਦਾ ਖਤਮ ਹੋ ਰਿਹਾ ਕਿ ਚੌਥੀ ਵਾਰੀ ਫਿਰ ਜਦੋਂ ਅਗਲੀ ਵਾਰੀ ਸਰਕਾਰ ਬਣੇਗੀ ਫਿਰ ਅਗੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਆ ਔਰ ਇਹ ਮੈਂ 5 ਸਾਲ ਪਹਿਲਾਂ ਭੁਸ਼ੇਵਾਨੀ ਕਰ ਰਿਹਾ ਕਿ ਪੰਜਵੀਂ ਜਿਹੜੀ ਚੌਥੀ ਵਾਰੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨਗੇ ਕਿਉਂਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਉਹਨਾਂ ਨੇ ਇੰਨੇ ਵਧੀਆ ਕੰਮ ਕਰ ਦੇਣੇ ਆ ਜਿਹੜਾ ਉਹਨਾਂ ਦਾ ਟਾਰਗੇਟ ਹੈ ਦੇਸ਼ ਨੂੰ ਜੀ ਮਹਾਸ਼ਕਤੀ ਬਣਾਉਂਦਾ ਔਰ ਉਹਨਾਂ ਨੇ ਉਹ ਟਾਰਗੇਟ ਅਚੀਵ ਕਰਨਾ ਆ ਦੇਸ਼ ਦੀ ਇਕਨੋਮਿਕਲੀ ਦੇਸ਼ ਨੂੰ ਸਟਰੋਂਗ ਕਰਨਾ ਹੈ ਦੇਸ਼ ਨੂੰ ਤਾਕਤਵਰ ਦੇਸ਼ਾਂ ਦੇ ਵਿੱਚ ਖੜਾ ਕਰਨਾ ਆ ਇਸ ਕਰਕੇ ਉਹਨਾਂ ਨੇ ਖੜੇ ਕਰ ਦੇਣਾ ਆ ਔਰ ਖੜੇ ਕਰਨ ਤੋਂ ਬਾਅਦ ਜਿਹੜੀ ਚੌਥੀ ਵਾਰ ਹੀ ਫਿਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਇਸ ਕਰਕੇ ਅੱਜ ਕਾਂਗਰਸ ਹਤਾਸ਼ਾ ਦੇ ਵਿੱਚ ਹੈ ਸੰਸਦ ਦੇ ਵਿੱਚ ਕੰਮ ਨਹੀਂ ਚੱਲਣ ਦੇਣਾ ਚਾਹਦੀ ਉਹਨਾਂ ਦੀ ਸੋਚ ਹੈ ਕਿ ਅਸੀਂ ਸੰਸਦ ਨੂੰ ਰੋਕੇ ਰੱਖੀਏ ਕੋਈ ਵੀ ਕਾਨੂੰਨ ਐਸਾ ਪਾਸ ਨਾ ਹੋਵੇ ਜਿਹਨਾਂ ਦੇਸ਼ ਦੀ ਤਰੱਕੀ ਹੋਵੇ ਔਰ ਦੇਸ਼ ਦੀ ਇਹ ਤਰੱਕੀ ਹੋ ਗਈ ਤੇ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਣੀ ਹੈ ਇਸ ਕਰਕੇ ਉਹ ਚਾਹੁੰਦੇ ਆ ਕਿ ਸੰਸਦ ਨੂੰ ਠੱਪ ਕਰਕੇ ਰੱਖੀਏ ਸੰਸਦ ਵਿੱਚ ਰੋਲਾ ਝੂਠ ਸਾਰਾ ਕੁਝ ਬੋਲ ਕੇ ਅੱਜ ਕਾਂਗਰਸ ਪਾਰਟੀ ਝੂਠ ਤੇ ਝੂਠ ਬੋਲੀ ਆ ਰਹੀ ਆ ਔਰ ਝੂਠ ਦੀ ਹਕਾਸ਼ਾ ਬੋਲ ਕੇ ਅੱਜ ਹੋ ਗਈ ਔਰ ਨਰਾਸ਼ਾ ਦੇ ਵਿੱਚ ਅੱਜ ਉਹ ਸਾਰੇ ਆਪਣੇ ਸਾਰੇ ਇੰਨੇ ਝੂਠੇ ਝੂਠੇ ਬਿਆਨ ਦੇ ਰਹੇ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਸੱਚ ਦੀ ਲੜਾਈ ਲੜੋ ਸੱਚ ਦੀ ਲੜਾਈ ਲੜੋਗੇ ਫਿਰ ਤੁਹਾਨੂੰ ਹਿੰਦੁਸਤਾਨੀ ਪਸੰਦ ਕਰਨਗੇ ਫਿਰ ਹੋ ਸਕਦਾ ਢਾਡੀ ਸਰਕਾਰ ਆ ਜਾਏ ਨਹੀਂ ਤੇ ਢਾਡੀ ਸਰਕਾਰ ਆਉਣ ਦੀ ਕੋਈ ਸੰਭਾਵਨਾ ਨਹੀਂ ਅਸੀਂ ਸਰ ਆਪਣਾ ਨਾਮ ਦੱਸ ਕੇ ਤੇ ਕਿਹਦਾ ਪুতਲਾ ਫੂਕਿਆ ਕੇ ਤੇ ਕੀ ਕਰਨੀ ਮੈਂ ਰਮਨ ਕੁਮਾਰ ਸ਼ਿਹੜਾ ਜੀ ਪੰਜਾਬ ਸੈਕਟਰੀ ਵਪਾਰ ਸਰ ਭਾਰਤੀ ਜਨਤਾ ਪਾਰਟੀ ਤੋਂ ਅੱਜ ਅਸੀਂ ਰਾਹੁਲ ਗਾਂਧੀ ਦੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਉਹਦਾ ਪੁਤਲਾ ਫੂਕਿਆ ਅੱਜ ਅਸੀਂ ਉਦੀ ਵਜ੍ਹਾ ਕੀ ਹੈ ਕਿ ਅਕਸਰ ਰਾਹੁਲ ਗਾਂਧੀ ਜਿਹੜਾ ਵਾ ਹਿੰਦੂਆਂ ਦੇ ਖਿਲਾਫ ਪ੍ਰਭੂ ਰਾਮ ਦੇ ਖਿਲਾਫ ਰਾਮ ਮੰਦਰ ਦੇ ਖਿਲਾਫ ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ ਅਸੀਂ ਬਾਰ-ਬਾਰ ਵਿਰੋਧ ਕਰਦੇ ਆ ਰਾਹੁਲ ਗਾਂਧੀ ਦਾ ਪਰ ਉਸ ਬੰਦੇ ਦੇ ਕੰਨਾਂ ਤੇ ਜੂਨ ਹੀ ਰੇngਦੀ ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਹਿੰਦੂ ਇਸ ਗੱਲ ਤੇ chidde ne ਹਿੰਦੂਆਂ ਦੇ ਖਿਲਾਫ 100 ਕਰੋੜ ਇਸ ਦੇਸ਼ ਹਿੰਦੂ ਰਹਿੰਦਾ ਵਾ ਪਰ ਰਾਹੁਲ ਗਾਂਧੀ ਕੁਝ ਲੋਕਾਂ ਨੂੰ ਖੁਸ਼ ਕਰਨ ਵਾਸਤੇ ਹਿੰਦੂਆਂ ਦੇ ਖਿਲਾਫ ਤੇ ਹਿੰਦੂ ਜਿਹੜੇ ਆਪਨਾ ਸਨਾਤਨ ਦੇ ਖਿਲਾਫ ਬੋਲਦਾ ਰਹਿੰਦਾ ਵਾ ਪਰ ਹੁਣ ਸਾਡੇ ਹਿੰਦੂਆਂ ਦੀ ਆਰ ਪਾਰ ਦੀ ਲੜਾਈ ਹੈ ਰਾਹੁਲ ਗਾਂਧੀ ਦੇ ਨਾਲ ਅਸੀਂ ਹੁਣ ਦੱਸ ਦੇਣਾ ਚਾਹੁੰਦੇ ਆ ਕਿ 100 ਕਰੋੜ ਹਿੰਦੂਆਂ ਦੇ ਦੇਸ਼ ਦੇ ਵਿੱਚ ਤੂੰ ਰਹਿ ਕੇ ਇੱਥੋਂ ਦਾ ਤੂੰ ਐਮਐਲਏ ਐਮਪੀ ਬਣ ਕੇ ਲੋਕ ਸਭਾ ਵਿੱਚ ਜਾ ਕੇ ਹਿੰਦੂਆਂ ਦੇ ਖਿਲਾਫ ਨਹੀਂ ਬੋਲ ਸਕਦਾ ਇਹ ਅਕਸਰ ਕਹਿੰਦਾ ਵਾ ਕਿ Hindu ਮੰਦਰ ਜਾਂਦੇ ਆ ਤੇ ਮੰਦਰ ਜਾ ਕੇ ਕੁੜੀਆਂ ਛੇੜਦੇ ਆ ਇਹ ਕਹਿੰਦਾ ਵਾ Hindu ਤਵਾਦੀਆਂ ਨੂੰ ਮੈਂ ਦੇਸ਼ ਚੋਂ ਬਾਹਰ ਕੱਢ ਦਾਂਗਾ ਕਦੇ ਇਹ ਕਹਿੰਦਾ ਵਾ ਕਿ ਹਿੰਦੂਆਂ ਦੀ ਜਿਹੜੀ ਸ਼ਕਤੀ ਆ ਜਿਹੜੀ Hindu ਧਰਮ ਦੀ ਸ਼ਕਤੀ ਆ ਜਿਹਨੂੰ ਅਸੀਂ ਆਦੀ ਸ਼ਕਤੀ ਕਹਿੰਦੇ ਆ ਕਿ ਉਹਦੇ ਨਾਲ ਮੈਂ ਲੜਾਂਗਾ ਉਹਨਾਂ ਮੇਰੀ ਲੜਾਈ ਆ ਕਦੀ ਕਾਂਗਰਸ RAM ਮੰਦਰ ਦੇ ਖਿਲਾਫ ਜਾਂਦੀ ਆ ਕਦੀ RAM ਸੇਤੂ ਦੇ ਖਿਲਾਫ ਜਾਂਦੀ ਆ ਕਦੀ ਕਾਂਗਰਸ ਇਹ ਹਲਫਨਾਮਾ ਦਿੰਦੀ ਆ ਕੋਰਟ ਦੇ ਵਿੱਚ ਕਿ ਰਪੂ RAM ਹੈ ਹੀ ਨਹੀਂ ਹਿੰਦੂਆਂ ਦੇ ਖਿਲਾਫ ਕਾਂਗਰਸ ਸ਼ੁਰੂ ਤੋਂ ਚੱਲੀ ਜਾਂਦੀ ਪਈ ਆ ਗਾਂਧੀ ਪਰਿਵਾਰ ਚਾਹੇ ਨਹਿਰੂ ਹੋਵੇ ਨਹਿਰੂ ਨੇ ਆਪਣੇ ਲਬਜ਼ਾਂ 'ਚ ਕਿਹਾ ਵਾ ਕਿ ਮੈਂ ਐਕਸੀਡੈਂਟਲ ਹਿੰਦੂ ਆ ਉਹ ਆਪਣੇ ਆਪ ਨੂੰ ਹਿੰਦੂ ਮੰਨਦਾ ਹੀ ਨਹੀਂ ਆ ਇੰਦਰਾ ਗਾਂਧੀ ਨੇ 1966 ਦੇ ਵਿੱਚ 700 사ਧੂਆਂ ਦੇ ਉੱਪਰ ਗੋਲੀਆਂ ਚਲਾ ਕੇ ਹਜ਼ਾਰਾਂ 사ਧੂਆਂ ਨੂੰ ਮਾਰ ਦਿੱਤਾ ਇਹ ਇੰਦਰਾ ਗਾਂਧੀ ਦਾ ਕੰਮ ਆ ਇੰਦਰਾ ਗਾਂਧੀ ਨੇ ਸਾਡੇ ਪੰਜਾਬ ਦੇ ਵਿੱਚ ਹਰਮੰਦਰ ਸਾਹਿਬ ਦੇ ਉੱਪਰ ਗੋਲੀਬਾਰੀ ਕਰਕੇ ਹਿੰਦੂ ਜਿਹੜਾ ਹਰਮੰਦਰ ਸਾਹਿਬ ਨੂੰ ਟਿਆ ਟੇਰੀ ਕਰ ਦਿੱਤਾ ਸਾਲ 84 ਦੇ ਵਿੱਚ ਇਸੇ ਕਾਂਗਰਸ ਨੇ ਸਾਡੇ ਸਿੱਖ ਭਰਾਵਾਂ ਦੇ ਵਿੱਚ ਗਲਿਆਂ ਦੇ ਟਾਇਰ ਪਾ ਕੇ ਉਹਨਾਂ ਨੂੰ ਜ਼ਿੰਦਾ ਸਾੜ ਦਿੱਤਾ ਇਹ ਕੰਮ ਕਾਂਗਰਸ ਪਾਰਟੀ ਦਾ ਵਾ ਅੱਜ ਕਿਵੇਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਸ ਜਗ੍ਹਾ ਤੇ ਕੀਤਾ ਜਾ ਰਿਹਾ ਅੱਜ ਅਸੀਂ ਛਾੜੇ ਚੌਂਗ ਦੇ ਵਿੱਚ ਪ੍ਰਦਰਸ਼ਨ ਕਰਦੇ ਪਏ ਆ ਅੱਜ ਸਾਰੇ ਹਿੰਦੂਸ ਅਤੇ ਸੰਗਠਨਿਆ ਸਮਾਜ ਦੇ ਲੋਕ ਇਕੱਠੇ ਹੋਏ ਆ ਉਹ ਵਿਰੋਧ ਕਰਦੇ ਆ ਕਾਂਗਰਸ ਦਾ ਉਹ ਵਿਰੋਧ ਕਰਦੇ ਆ ਰਾਹੁਲ ਗਾਂਧੀ ਦਾ ਉਹ ਵਿਰੋਧ ਕਰਦੇ ਹਰ ਉਸ ਸ਼ਖਸ਼ ਦਾ ਜਿਹੜਾ ਹਿੰਦੂਆਂ ਦੇ ਖਿਲਾਫ ਸਨਾਤਨ ਦੇ ਖਿਲਾਫ ਪ੍ਰਭੂ ਰਾਮ ਦੇ ਖਿਲਾਫ ਬੋਲਦਾ ਵਾ ਆਪਣਾ ਨਾਮ ਦੱਸ ਕੇ ਤੇ ਆਪਣਾ ਉਤਤ ਕਰੋ ਮੇਰਾ ਨਾਮ ਰਮਨ ਕੁਮਾਰ ਸ਼ਿਹਾਟਾ ਮੈਂ ਪੰਜਾਬ ਸੈਕਟਰੀ ਵਪਾਰ ਸੈਲ ਭਾਰਤੀ ਜਨਤਾ ਪਾਰਟੀ